ਹਾਂਜੀ ਦੋਸਤੋ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਦੋਸਤੋ, ਨੀਲੀ ਰਾਵੀ ਦੇ ਵਿੱਚ ਬੱਗੀ ਮੁੱਛ, ਟੇਢਾ ਕੱਟ ਤੇ ਮਣਕਣੀ ਅੱਖ, ਜਿਹਦੀ ਪੈਣੀ ਆ ਸਾਰੇ ਦਿਨ ਅੱਜ YouTube channel ਤੇ ਵੀਡੀਓ ਦੀ ਤੱਕ ਤੁਸੀਂ ਦੇਖ ਸਕਦੇ ਆ। ਤੇ ਬਾਅਦ ਵਿੱਚ ਨਾ ਕਹਿ ਦਿਓ ਬਾਪੂ ਇੱਥੇ ਰੱਖ ਗੱਲ, ਇੱਥੇ ਰੱਖ। ਅੱਜ ਪਟਾਕੇ ਪੈ ਜਾਣੇ। ਕੱਟਾ ਦੋਸਤੋ ਨੀਲੀ ਦਾ ਲਿਆਂਦਾ ਸਿਰਾ।
ਜਿਹੜਾ ਲੈ ਗਿਆ ਲੈ।
ਤੇ ਗੁਰੂ ਰਾਮਦਾਸ ਪਾਤਸ਼ਾਹ ਦੀ ਐਡੀ ਕੁ ਮਿਹਰ ਆ ਕਿ ਅੱਜ ਆਪਾਂ ਇਸ ਫਾਰਮ ਤੇ ਚੌਥੀ ਵੀਡੀਓ ਕਰ ਰਹੇ ਆ ਮਹੀਨੇ ਦੇ ਵਿੱਚ। ਸੋ ਜੇ ਚੰਗੇ ਡੰਗਰ ਆਉਂਦੇ ਆ ਤੇ ਵਿਕਦੇ ਵੀ ਤਾਂ ਹੀ ਆ ਦੋਸਤੋ, ਜੇ ਡੰਗਰ ਦੀ ਕੁਆਲਿਟੀ ਆ ਤਾਂ ਹੀ ਡੰਗਰ ਵਿਕਦਾ, ਜੇ ਡੰਗਰ ਦੇ ਵਿੱਚ ਕਮੀ ਪੇਸ਼ੀ ਹੋਵੇ ਤਾਂ ਡੰਗਰ ਖੁਰਲੀ ਤੇ ਖੜੇ ਰਹਿੰਦੇ ਆ। ਤੇ ਸਭ ਤੋਂ ਪਹਿਲਾਂ ਆਪਾਂ ਐਡਰੈਸ ਨੋਟ ਕਰਾ ਦਈਏ, ਪਿੰਡ ਅਕਾਲੀਆਂ ਵਾਲਾ। ਜਿਹੜਾ ਅਕਾਲੀਆਂ ਵਾਲਾ ਪਿੰਡ ਆ ਦੋਸਤੋ, ਇਹ ਨਜ਼ਦੀਕ ਦੇ ਜਿਹੜੇ ਸ਼ਹਿਰ ਆ ਫਤਿਹਗੜ੍ਹ, ਪੰਜਤੂਰ, ਕੋੜੀ ਸਿੱਖਾਂ, ਮਹੂ, ਜੀਰਾ, ਇਹ ਨਜ਼ਦੀਕ ਦੇ ਸ਼ਹਿਰ ਆ। ਤੇ ਓਨਰ ਸਰਦਾਰ ਸਵਰਨ ਸਿੰਘ ਆ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਕੇ ਲੈਨੇ ਆ ਜਾਣਕਾਰੀ। ਤੇ ਤੁਹਾਨੂੰ ਅੱਜ ਦੋ ਨਗ ਦਿਖਾਉਣੇ ਆ, ਇੱਕ ਬੱਗੀ ਮੁੱਛ ਦੀ ਬੂਰੀ ਨੀਲੀ ਰਾਵੀ ਦੀ ਕੱਟੀ ਤੇ ਇੱਧਰ ਤਾਂ ਫਿਰ ਸਿਰਾ ਹੋਇਆ ਪਿਆ ਜਿਹਨੂੰ ਲੋਕੀ ਸਿਰਾ ਕਹਿੰਦੇ ਆ, ਟੇਢੇ ਕੱਟ ਦਾ ਕੱਟਾ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸੋ ਸਤਿ ਸ਼੍ਰੀ ਅਕਾਲ ਬਾਪੂ ਜੀ, ਤੇ ਕਿਵੇਂ ਰਿਹਾ ਰਿਸਪੌਂਸ ਫਿਰ ਵੀਡੀਓ ਦਾ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਰਿਹਾ। ਦਰਸ਼ਕਾਂ ਨੂੰ ਬਹੁਤ ਬਹੁਤ ਮਿਹਰਬਾਨੀ। ਜਿਹੋ ਜਿਹੇ ਨਗ ਮੰਗਦੇ ਬੱਚੇ, ਆਪਾਂ ਉਹੋ ਜਿਹੇ ਲਿਆ ਕੇ ਦਿੰਨੇ ਆ।
ਠੀਕ ਹੈ, ਠੀਕ ਆ,
ਦਰਸ਼ਕਾਂ ਦਾ ਧੰਨਵਾਦ ਜਿਹੜੇ ਜਿਹੜੇ ਵੀਡੀਓ ਕਰਦੇ ਆ, ਸ਼ੇਅਰ ਵੀ ਕਰਦੇ ਆ, ਸੁਣਦੇ ਗੱਲਾਂ ਬਾਤਾਂ।
ਠੀਕ ਆ, ਠੀਕ ਠੀਕ ਆ, ਠੀਕ ਆ।
ਬਹੁਤ ਧੰਨਵਾਦ ਉਹਨਾਂ ਦਾ।
ਤੇ ਪਹਿਲੀ ਮੰਨ ਲਓ ਵੀਡੀਓ ਪੈਂਦਾ ਸਾਰੀ ਨਗ ਵਗ ਗਈ।
ਹਾਂਜੀ ਹਾਂਜੀ, ਬੱਚੇ ਆਉਂਦਾ ਪੂਰੇ ਆਏ ਆ, ਜਿਵੇਂ ਜਿਵੇਂ ਦਰਸ਼ਕਾਂ ਨੇ ਫੋਨ ਕੀਤੇ ਉਵੇਂ ਉਵੇਂ ਉਹਨਾਂ ਨੂੰ ਆਪਾਂ ਨਗੀਨੇ ਦੇਤੇ ਆ।
ਠੀਕ ਆ।
ਬਹੁਤ ਬਹੁਤ ਉਹਨਾਂ ਨੇ ਫੋਨ ਦਿੱਤਾ।
ਤੇ ਅੱਜ ਫਿਰ ਇਹ ਕਿੱਥੋਂ ਨਗ ਕੱਢ ਲਿਆਂਦਾ ਫਿਰ?
ਇਹ ਬਹੁਤ ਫਿਰਦੇ ਫਿਰਦੇ ਇੱਕ ਨਗੀਨਾ ਮਈ ਨੌਜਵਾਨਾਂ ਨੇ ਬੜੇ ਫੋਨ ਕੀਤੇ ਸੀ, ਬਾਪੂ ਵੀ ਕੱਟਾ ਕੋਈ ਵਧੀਆ ਜਿਹਾ ਦੇ, ਇੱਕ ਦੋ ਗੁੱਜਰ ਭਰਾ ਵੀ ਫੋਨ ਲਾਉਂਦੇ ਸੀ ਵੀ ਵਧੀਆ ਨਗੀਨਾ ਲਿਆ ਕੇ ਦੇ।
ਅੱਛਾ, ਠੀਕ ਆ।
ਫਿਰ ਮੈਂ ਇੱਕ ਨਗੀਨਾ ਫਿਰ ਵੇਖ ਲਿਆ, ਮੈਂ ਕਿਹਾ ਚੱਲ ਇੱਕ ਲੈ ਚੱਲਦੇ ਹਾਂ।
ਤੋਰੀਏ ਪਹਿਲਾਂ ਇਹਨੂੰ, ਫਿਰ ਤੋਰ ਕੇ ਬੰਨ ਕੇ ਕਰਦੇ ਆਂ ਗੱਲਾਂ ਬਾਤਾਂ। ਠੀਕ ਆ। ਸੋ ਦੋਸਤੋ, ਟੇਢੇ ਕੱਟ ਦਾ ਜਿਹੜਾ ਬੁੱਲ ਤੁਹਾਨੂੰ ਦਿਖਾਉਣ ਜਾ ਰਹੇ ਆ ਸਾਹਮਣੇ, ਤੁਸੀਂ ਦੇਖ ਸਕਦੇ ਆ ਪੂਰਾ ਪਲਿਆ ਹੋਇਆ ਕੱਟਾ ਵਾ। ਤੇ ਜਿਹੜੇ ਵੀਰ ਡਿਮਾਂਡ ਕਰਦੇ ਸੀ ਕਿ ਬਰੀਡਿੰਗ ਤੇ ਕੰਮ ਕਰਨਾ, ਤੇ ਇਹਦੇ ਬਾਰੇ ਆਪਾਂ ਲੈਂਦੇ ਆ ਜਾਣਕਾਰੀ, ਪੁੱਛਦੇ ਆ ਬਾਪੂ ਤੋਂ ਇਹਦੇ ਬਾਰੇ ਕਿ ਇਹਦਾ ਮਾਂ ਦਾ ਮਿਲਕ ਰਿਕਾਰਡ ਕੀ ਆ ਤੇ ਪਿਓ ਦਾ, ਸਾਰੀ ਲੈਣੇ ਡਿਟੇਲ। ਲੈ ਚਲੋ ਬਾਪੂ ਉੱਥੇ ਬੰਦ ਹੋ। ਪਲਿਆ ਪੁਲਿਆ ਚੰਗਾ, ਕਿਤੇ ਚੰਗੇ ਫਾਰਮ ਤੋਂ ਆਇਆ ਲੱਗਦਾ।
ਪਲਿਆ ਪੂਰਾ ਐ ਪੂਰਾ, ਕਿਸੇ ਬੰਨੇ ਖੁੰਝਾ ਨਹੀਂ। ਮੈਂ ਮਾੜਾ ਡੰਗਰ ਖਰੀਦਦਾ ਹੀ ਨਹੀਂ ਵੈਸੇ।
ਠੀਕ ਠੀਕ ਆ, ਠੀਕ ਆ,
ਮੈਂ ਵੇਖਦਾ ਵੀ ਇਹਦੀ ਮਾਂ ਵੀ ਇਹਦੇ ਕੋਲੇ ਖੜੀ ਸੀ ਤੇ ਮੈਂ ਵੇਖ ਕੇ ਫਿਰ ਉਹਨੂੰ ਹੋਰ ਪੁੱਛਿਆ, ਉਹ ਕਹਿੰਦਾ ਚੱਲ ਬਾਪੂ ਇੱਕ ਦੇ ਦਿਆਂਗੇ।
ਠੀਕ ਆ,
ਗਏ ਤਾਂ ਮੈਂ ਉੱਤੋਂ ਬੂਰੀ ਲੈਣ ਸੀ, ਬੂਰੀ ਦੀ ਅਜੇ ਉਹਨਾਂ ਦੀ ਡਿਮਾਂਡ ਥੋੜ੍ਹੀ ਜਿਹੀ ਉੱਚੀ ਸੀ।
ਠੀਕ ਠੀਕ ਆ, ਠੀਕ ਆ, ਠੀਕ ਆ,
ਫਿਰ ਮੈਂ ਕਿਹਾ ਚੱਲ ਇੱਕ ਨਗੀਨਾ 10 ਫੋਨ ਲਾਉਂਦੇ ਇਹ ਲੈ ਲੈਂਦੇ ਹਾਂ।
ਠੀਕ ਆ। ਤੇ ਪਤਲਾ ਪੁਤਲਾ ਚੰਗਾ ਹਨਾ, ਟੇਢਾ ਕੱਟ ਆ ਗਿਆ।
ਇਹ ਲਿਆਂਦਾ, ਦੇਖੋ ਇਹ 'ਚ ਹੈਂ ਕਾਗਜ਼ ਵਰਗਾ ਪਿੰਡਾਂ ਦਾ, ਦੇਖੋ ਇਹਦਾ ਅਡਰ ਦੀ ਬਹੁਤ ਕੁਆਲਿਟੀ ਵਧੀਆ।
ਠੀਕ ਆ, ਵਾਕਿਆ ਅਡਰ ਦੀ ਕੁਆਲਿਟੀ ਚੰਗੀ ਬਣਾਊਗਾ, ਇਹਦੇ ਟੈਸਟੀਕਲ ਬਹੁਤ ਲੰਮੇ ਆ।
ਹਾਂਜੀ, ਕੱਦ ਬਹੁਤ ਕਰੂਗਾ।
ਬਾਕੀ ਮੰਨ ਲਓ ਅਡਰ ਉਡਰ ਦੇ ਵਿੱਚ ਤੁਸੀਂ ਦੇਖ ਸਕਦੇ ਆ ਜਿਹੜੇ ਅਗਲੇ ਪਾਸੇ ਆ ਆਹ ਚੀਜ਼ ਹੁੰਦੀ ਆ ਦੋਸਤੋ, ਲੰਮੇ ਆ ਥਣ। ਤੇ ਆਹ ਧੁੰਨ ਵੇਖੋ ਕਿੰਨਾ ਢਿੱਲਾ ਇਹਦਾ ਤੇ ਟੇਢਾ ਕੱਟ ਆ ਦੋਸਤੋ।
ਹੂੰ ਹੂੰ ਹਾਂਜੀ,
ਆਹ ਜਿਹੜੀ ਚੀਜ਼ ਇਹ ਵੇਖਣ ਨੂੰ ਨਹੀਂ ਮਿਲਦੀ। ਤੇ ਬਾਪੂ ਇਹਦੀ ਮਾਂ ਦੇ ਥੱਲੇ ਦੁੱਧ ਕਿੰਨਾ ਸੀਗਾ ਜਿਹੜਾ ਮੰਨ ਲਓ
ਮਾਂ ਥੱਲੇ ਇਹਨਾਂ ਦੱਸਿਆ ਜੀ 14 13 14 ਲੀਟਰ, 14 15 ਲੀਟਰ ਮਾਂ ਦੀ ਦੁੱਧ ਕੱਢ ਰਹੀ ਆ।
14 15,
ਹੁਣ ਵੀ ਉਹਦਾ ਬਹਾਨਾ ਬਹੁਤ ਸੀ ਜਦੋਂ ਖੈਰ 14 ਲੀਟਰ ਤਾਂ ਉਹਨਾਂ ਨੇ ਚੋਇਆ ਨਾ ਆਪਦੇ ਹੱਥੀਂ, ਉਹਨੇ 14 15 ਸੀ ਬਾਪੂ ਚੋਇਆ ਇਹਨੂੰ
ਮੰਨ ਲਓ ਵੀ 14 15 ਕਹਿਣ, ਇੱਕ ਤਾਂ ਹੁੰਦਾ ਵੀ ਕਹਿਣ, ਜਿਵੇਂ ਮੰਨ ਲਓ ਇੱਕ ਹੁੰਦਾ ਵੀ 14 15 ਲੀਟਰ ਕਿਹਾ, ਤੁਸੀਂ ਇਹਦੀ ਮਾਂ ਵੇਖੀ ਤੁਹਾਨੂੰ ਲੱਗਦੀ ਸੀ ਉਹ?
ਕਿਹਾ। ਹਾਂ, ਮਾਂ ਮੈਨੂੰ ਲੱਗਦੀ ਪੂਰੀ ਸੀ ਵੀ ਮਾਂ ਉਹਦੀ ਇਹਦੋਂ ਜ਼ਿਆਦਾ ਦੁੱਧ ਕੱਢਣ ਵਾਲੀ ਸੀ, ਜਿਸ ਹਿਸਾਬ ਨਾਲ ਉਹਦਾ ਅਡਰ ਸੀ ਤੇ ਹਵਾਨਾ ਸੀਗਾ।
ਠੀਕ ਆ, ਮੰਨ ਲਓ ਵੀ ਕਿ ਤੁਹਾਨੂੰ ਲੱਗਦੀ ਸੀ ਵੀ 14-15 ਲੀਟਰ ਦੁੱਧ ਕੱਢ ਸਕਦੀ ਆ।
ਤੇ ਇਹਨੂੰ ਉਹਨਾਂ ਨੇ ਦੁੱਧ 14-15 ਲੀਟਰ ਦੁੱਧ ਦੇਣ ਵਾਲੀ ਮੱਝ ਸੀ ਇਹਦੀ ਮਾਂ ਜਿਹੜੀ ਸੀ।
ਠੀਕ ਆ। ਬਾਕੀ ਇੱਕ ਗੱਲ ਆ ਵੀ ਪਲਿਆ ਹੋਇਆ ਵਾ, ਮੰਨ ਲਓ ਦੁੱਧ ਤੇ ਪਲਿਆ ਹੋਇਆ, ਕੋਈ ਏਡੀ ਗੱਲ ਨਹੀਂ।
ਮੈਂ ਕੋਲੇ ਖੜੀ ਵੇਖ ਕੇ ਫੇਰ ਲਿਆ, ਫਾਰਮ ਚੋਂ ਲਿਆ। ਹਾਂਜੀ ਹਾਂਜੀ।
ਕਿੰਨੀ ਕੁ ਉਮਰ ਹੋਊ ਇਹਦੀ?
ਇਹ ਉਮਰ ਇਹਦੀ ਦੇਖ ਲਾ ਹੈਗੀ ਆ
1.75 ਸਾਲ ਦੇ, 2 ਸਾਲ ਦੇ ਨੇੜੇ ਹੋਊਗੇ ਨਾ, 1.75 ਸਾਲ ਦੀ ਹੋਊਗੀ।
ਪੌਣੇ 2 ਸਾਲਾਂ ਦਾ, ਦੋ ਕਹਿੰਦੇ 1.75 ਸਾਲ ਦੀ ਮੈਨੂੰ ਲੱਗਦਾ, ਮਾੜੇ 1.75 ਸਾਲ ਦੀ ਹੈ, 1.75 ਸਾਲਾਂ ਦਾ।
ਠੀਕ ਆ, ਠੀਕ ਆ। ਕਿਉਂਕਿ ਸਿੰਘ ਘੁਮਾ ਗਿਆ ਨਾ, 1.5 ਸਾਲ ਤੇ 1.75 ਸਾਲ ਦੇ ਸਿੰਘ ਘੁਮਾ ਜਾਂਦਾ।
ਸਿੰਘਾ ਦੇਖੋ ਇੱਥੋਂ ਚੱਕਿਆ ਆਹ ਸਿੰਘ ਇਦੂ ਮੇਰਾ ਬਿਲਕੁਲ ਇੱਥੇ ਚੱਕੇ ਨੇ ਕੁੰਡਾ ਕਰ ਜਾਣਾ।
ਹਾਂ, ਹਾਈਟ ਵੀ ਸੋਹਣੀ ਆ ਤੁਹਾਡੇ, ਮੰਨ ਲਓ ਲੱਕ ਤੋਂ ਉੱਪਰ ਖੜਾ ਕੱਟਾ।
ਹਾਂ, ਹਾਈਟ ਵੇਖ ਖੜਾ
ਤੇ ਕੀ ਡਿਮਾਂਡ ਕਰਦੇ ਇਹਦੀ ਫਿਰ? ਲੈਣ ਦੇਣ ਹੀ ਦੱਸ ਦਈਏ।
ਆ।
ਮੈਂ ਪਤਾ ਕੀ ਗੱਲ ਆ, ਮੈਂ ਤੁਹਾਨੂੰ ਤਾਂ ਕਹਿੰਦਾ ਵੀ ਮੁੱਲ ਦੱਸ ਦਿਓ।
ਹਾਂਜੀ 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 ਹਾਂਜੀ।
ਮੁੱਲ ਤੁਸੀਂ ਚਲੋ ਮੈਨੂੰ ਤਾਂ ਦੱਸ ਹੀ ਦਿੱਤਾ, ਤੇ ਬਾਅਦ ਚ ਵੀਡੀਓ ਦੇ ਵਿੱਚ ਉਹੀ ਬੰਦਾ ਫੋਨ ਲਾਊਗਾ ਜਿਹਨੇ ਲੈਣਾ।
ਆਓ ਹਾਂਜੀ।
ਸੋ ਦੋਸਤੋ ਮੁੱਲ 37,000 ਰੁਪਈਆ।
37,000 ਰੁਪਇਆ ਆਪਾਂ ਇੱਕੋ ਲੈਣਾ ਹੀ ਆ ਜਿਹੜਾ 37,000 ਵਿੱਚੋਂ ਹਲਕਾ ਫੁਲਕਾ ਮਾਣ ਹੋਊਗਾ।
ਠੀਕ ਆ, ਠੀਕ ਆ।
37,000 ਰੁਪਇਆ।
ਸੋ ਦੋਸਤੋ 37,000 ਰੁਪਈਆ ਮੁੱਲ ਆ। ਤੇ ਇਹਦਾ ਨਾ ਦੋਸਤੋ ਤੁਸੀਂ ਦੇਖ ਸਕਦੇ ਆ ਬੋਡੀ ਸਟਰਕਚਰ, ਤੇ ਇਧਰੋਂ ਤੁਸੀਂ ਇਹਦੀ ਬਾਂਤਰ ਬੂੰਤਰ ਚੈੱਕ ਕਰਿਓ, ਟੈਸਟੀਕਲਾਂ ਦਾ ਪੂਰਾ ਲੋਲਾ ਪੋਲਾ ਜੇ ਤੁਸੀਂ ਆ ਕੇ ਫਾਰਮ ਤੇ ਵੇਖੋਗੇ।
ਹਾਈਟ ਵੇਖੋ ਹੁਣੇ ਕਿੰਨੀ ਆ ਤੇ ਪੂਰਾ ਮਾਲੀ ਬਣੂਗਾ।
ਲੱਕ ਤੋਂ ਤੁਹਾਡੇ ਉੱਚਾ ਖੜਾ ਹਨਾ ਕੱਟਾ।
ਹਾਂਜੀ, ਉੱਚਾ ਖੜਾ ਮੇਰੇ ਦੇਖ ਲਓ 6 ਫੁੱਟ ਦੇ ਹਿਸਾਬ ਨਾਲ, ਹਾਈਟ ਦੇ ਹਿਸਾਬ ਨਾਲ ਦੇਖੋ ਇੱਧਰ
ਹਾਂ, ਸਹੀ ਗੱਲ ਆ। ਤੇ ਐ ਨੂੰ ਮਾੜਾ ਜਿਹਾ ਕਰਿਓ, ਉਹਦਾ ਫੇਸ ਘੁਮਾ ਦਿਓ।
ਆ ਬਈ ਇੱਧਰ ਹੋਰ ਰਾਜੂ।
ਆਹ ਵੇਖੋ ਦੋਸਤੋ, ਟੇਢਾ ਕੱਟ, ਮਣਕਣੀ ਅੱਖ, ਹਜੇ ਦੰਦਾਂ ਤੋਂ ਤਾਂ ਖੀਰਾ ਹਨਾ।
ਹਾਂ, ਖੀਰਾ ਬਿਲਕੁਲ ਖੀਰਾ, ਲੈ ਜਾ ਦੰਦ ਚੈੱਕ ਕਰਕੇ ਲੈ ਜਾਣਾ ਅਗਲਾ ਆ ਕੇ।
ਠੀਕ ਆ, ਦੰਦਾਂ ਤੋਂ ਖੀਰਾ। ਠੀਕ ਆ, ਦੰਦ ਚੈੱਕ ਕਰਕੇ ਲੈ ਜਾਓ ਦੋਸਤੋ, ਦੰਦਾਂ ਤੋਂ ਬਿਲਕੁਲ ਖੀਰਾ।
ਹਾਂਜੀ, ਫੇਰ ਚਾਰੂ ਚੂਰੂ ਬੜਾ, ਜੋ ਮਰਜ਼ੀ ਪਾਈ ਚਲੋ, ਆ ਜੋ ਮਰਜ਼ੀ ਇਹਨੂੰ ਪਾਈ ਜਾ ਰੁੱਖਾ ਮਿੱਸਾ, ਇਹਨੂੰ ਇਹ ਨਹੀਂ ਵੀ ਦਾਣਾ ਹੀ ਜ਼ਰੂਰੀ ਆ, ਦਾਣਾ ਰੁੱਖੇ ਮਿੱਸੇ ਦੇ ਆਨੰਦ ਹੋ ਕੇ ਖਾ ਲੈਂਦਾ ਹੈ।
ਤੇ ਠੀਕ ਆ, ਛੱਡ ਦੋ। ਚਾਰੂ ਤਾਂ ਦਿਸੀ ਜਾਂਦਾ, ਢੋਲ ਵਰਗਾ ਪਿਆ ਕਰਮਾਂ ਵਾਲਾ, ਜੇ ਚਾਰੂ ਆ ਤੇ ਤਾਂ ਹੀ ਪਿਆ। ਠੀਕ ਆ, ਠੀਕ ਆ, ਜੋ ਮਰਜ਼ੀ ਪਾ ਦਿਓ, ਯਾਨੀ ਕਿ ਵੀ ਕੋਈ ਪਰਵਾਹ ਨਹੀਂ।
ਹਾਂਜੀ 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 ਹਾਂਜੀ।
ਤੇ ਪਸ਼ੂ ਤਿਆਰ ਵੀ ਤਾਂ ਹੀ ਹੁੰਦਾ ਜੇ ਮੰਨ ਲਓ ਰੁੱਖਾ ਮਿੱਸਾ ਖਾਣ ਵਾਲਾ ਹੋਵੇ। ਇਸ ਤੋਂ ਅੱਗੇ ਫਿਰ ਬੂਰੀ ਬੱਗੀ ਮੁੱਛ ਦੀ,
ਅੱਗੇ ਤੋਂ ਬੂਰੀ ਬੂਰੀ ਮੱਗੀ ਮੁੱਛ ਨਗੀਨਾ।
ਚਾਰੇ ਪੈਰਾਂ ਦੇ ਜਿਵੇਂ ਜਰਾਬਾਂ ਚੜੀਆਂ ਹੁੰਦੀਆਂ ਦੋਸਤੋ, ਇਹੋ ਜੀ ਕੱਟੀ ਆ।
ਆਹ ਦੇਖੋ ਜਰਾਬਾਂ ਚੜੀਆਂ ਇਹਦੀਆਂ ਵੇਖੋ ਪੂਰੀਆਂ, ਤੇ ਮੈਂ ਪੂਰੀਆਂ ਉੱਪਰ ਮੈਂ ਨਿਸ਼ਾਨੀਆਂ ਵਾਲੇ ਜ਼ਿਆਦੇ ਲਾਉਂਦੇ, ਮੈਂ ਕਿਹਾ ਪਹਿਲਾਂ ਤੁਸੀਂ ਚੈੱਕ ਕਰੋ ਨਿਸ਼ਾਨੀਆਂ, ਸੌਦਾ ਬਾਅਦ ਚ ਕਰਿਆ ਜੀ।
ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਬਾਪੂ, ਕਈ ਨਿਸ਼ਾਨੀਆਂ ਵਾਲੇ ਵੀ ਫੋਨ ਲਾਉਂਦੇ ਹੋਣਗੇ ਤੈਨੂੰ। ਠੀਕ ਆ, ਠੀਕ ਆ, ਸੂਪਰ ਨਿਸ਼ਾਨ ਆ ਗਿਆ।
ਫਿਰ ਦੇਖੋ ਐ ਚੱਕੀ ਦੇ ਪੌੜਾ ਵਰਗੀ ਪਈ ਚਾਰ ਚਫੇਰੇ ਇੱਕੋ ਜਿਹੀ ਗੋਲ।
ਨਹੀਂ ਵਾਕਿਆ ਦੋਸਤੋ ਕੱਟੀ ਪੂਰੀ ਗੋਲ ਆ।
ਹਾਂਜੀ
ਇਹਦਾ ਤਾਂ ਮੈਂ ਹੀ ਦੱਸ ਦਿੰਦਾ ਵੀ ਇਹਦੀ ਮਾਂ ਥੱਲੇ ਦੁੱਧ ਚੰਗਾ ਹੋਊ, ਕਿਉਂਕਿ ਉਹੀ ਬੱਚਾ ਪਲਦਾ ਵਾ ਜਿਹਦੀ ਮਾਂ ਦੇ ਥੱਲੇ ਦੁੱਧ ਚੰਗਾ ਹੋਊ।
ਹਾਂਜੀ
ਤੇ ਇਧਰੋਂ ਤੁਸੀਂ ਮਿਲਕ ਵੇਨ ਇਹਦੀ ਚੈੱਕ ਕਰਿਓ।
ਹਾਂਜੀ
ਆ ਮਿਲਕ ਵੇਨ ਦੋਸਤੋ, ਆਹ ਫੇਸ ਕੁਆਲਿਟੀ ਆ, ਮਿਲਕ ਵੇਨ ਆ।
ਹਾਂਜੀ।
ਇਧਰੋਂ ਪੂਛ ਦੇ ਉੱਪਰੋਂ ਦੇਖੋ, ਉਹਦੇ ਸੂ ਉੱਪਰ ਨਿਸ਼ਾਨ ਆ ਗਿਆ।
ਨਿਸ਼ਾਨ ਸਾਰੇ ਆ ਇਹਦੇ।
ਤੇ ਚਾਰੇ ਥਣ ਆ, ਬੱਚੇ ਨੂੰ ਥਣ ਬਹੁਤ ਸੋਹਣੇ ਲੱਗੇ ਨਾ ਕਰਮਾਂ ਵਾਲੀ।
ਹਾਂਜੀ
ਚਲੋ ਇਹਦੀ ਰੱਬ ਉਮਰ ਚ ਲੰਮੀ ਕਰੇ।
ਹੂੰ
ਤੇ ਝੋਲੀ ਝਾਲੀ ਬਹੁਤ ਚੰਗੀ ਨਜਾਇਜ਼ ਆ, ਤੇ ਥੱਲੇ ਧੁੰਨ ਤੇ ਵੀ ਨਿਸ਼ਾਨ ਆ ਗਿਆ। ਲਓ ਦੋਸਤੋ, ਇਹਦਾ ਫਿਰ ਇਹੋ ਜੀ ਕੱਟੀ ਆ ਵੀ ਜਿਹੜਾ ਬੰਦਾ ਕੋਈ ਕਹਿੰਦਾ ਸੀ ਨਾ ਵੀ ਨਿਸ਼ਾਨੀਆਂ ਸਾਰੇ ਪਾਸਿਓਂ ਪੂਰੀਆਂ ਲੈਣੀਆਂ, ਤੇ ਨਿਸ਼ਾਨੀਆਂ ਸਾਰੀਆਂ ਪੂਰੀਆਂ ਤੇ ਪਲੀ ਗੋਲ ਆ।
ਹੂੰ। ਸੋ ਨਿਸ਼ਾਨੀਆਂ ਪੂਰੀਆਂ ਹੋਣ ਤੇ ਪਲੀ ਵੀ ਹੋਵੇ ਪੂਰੀ, ਗੋਲ ਪਲੀ ਆ। ਜਿਹੜਾ ਲੈ ਗਿਆ ਇਹਦਾ ਇਹ ਪੜਕ ਸੌਦਾ, ਉਹਦੇ ਕਹਿਣ ਪੜਕ ਮੰਗਣੀ ਪੜਕ ਸ਼ਾਦੀ ਆ ਇਹਦੀ ਤਾਂ, ਜਿਹਨੇ ਇੱਕੋ ਫੋਨ ਕੀਤਾ ਉਹਨੇ ਲੈ ਜਾਣੀ ਆ, ਕਈਆਂ ਸੋਚਦੇ ਵਿਚਾਰਦਿਆਂ ਰਹਿ ਜਾਣਾ।
ਸਹੀ ਗੱਲ, ਸਹੀ ਗੱਲ, ਸਹੀ। ਤੇ ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹ 9, 9.5 ਮਹੀਨੇ ਆ।
ਅੱਛਾ, 9 9.5 ਮਹੀਨੇ ਹੈਗੀ ਆ।
ਹਾਂਜੀ ਹਾਂ, ਇੰਨੀ ਆ।
ਤੇ ਕਿੰਨਾ ਕੁ ਦੁੱਧ ਹੋਊ ਇਹਦੀ ਮਾਂ ਦਾ ਅੰਦਾਜ਼ਾ ਤੁਹਾਡੇ ਹਿਸਾਬ ਨਾਲ?
ਇਹ 14 13-14 ਲੀਟਰ ਉਹਨਾਂ ਨੇ ਦੱਸਿਆ ਸੀ ਵੀ ਉਹਨਾਂ ਦਾ ਬਜ਼ੁਰਗ ਦੱਸਦਾ ਜਾਂਦਾ ਵੀ ਇੰਨਾ ਚੋਂਦਾ ਰਿਹਾ ਮੇਰਾ ਮੁੰਡਾ।
ਠੀਕ। ਤੇ ਕੋਈ ਇਹਦੇ ਪਿਓ ਬਾਰੇ ਕੋਈ ਪਤਾ ਕਿ ਨਹੀਂ ਪਤਾ?
ਪਿਓ ਹੁਣ ਦਰਸ਼ਕਾਂ ਨੂੰ ਫਿਰ ਅੱਗੇ ਵੀ ਦੱਸਿਆ ਸੀ ਮੈਂ ਫੋਨ ਤੇ ਦੱਸਾਂਗੇ।
ਠੀਕ ਆ, ਚਲੋ ਕੋਈ ਗੱਲ ਨਹੀਂ, ਉਹ ਫਿਰ ਹਰ ਇੱਕ ਦੀ ਆਪੋ ਆਪਣੀ ਹੁੰਦੀ ਆ, ਕਿਉਂਕਿ ਵੀ ਆਪਾਂ ਇਹਨੂੰ ਵੇਚਣਾ ਵਾ, ਆਪਾਂ ਇਹਦੇ ਪਿਓ ਦਾ ਨਾਂ ਲੈ ਕੇ ਨਹੀਂ ਵੇਚਣਾ।
ਹਾਂਜੀ, ਹਰ ਇੱਕ ਦੀ ਆਪੋ ਆਪਣੀ ਹੁੰਦੀ ਸੋਚ ਤੇ ਪਿਓ ਦੇ। ਹਾਂਜੀ ਹਾਂਜੀ, ਆਪਾਂ ਇਹਨੂੰ ਵੇਚਣਾ ਕਿਉਂਕਿ, ਹਾਂਜੀ,
ਆਹ ਤੁਸੀਂ ਦੇਖ ਸਕਦੇ ਝੋਲੀ ਇਹਦੀ, ਇੱਕ ਵਾਰ ਫਿਰ ਚੈੱਕ ਕਰ ਲਓ। ਤੇ ਪਲੀ ਹੋਈ ਕੱਟੀ ਆ, ਸੂਪ ਉੱਪਰ ਨਿਸ਼ਾਨ, ਥੱਲੇ ਧੁੰਨ ਤੇ ਨਿਸ਼ਾਨ, ਇਧਰੋਂ ਤੁਸੀਂ ਮਿਲਕ ਵੇਨ ਵੀ ਦੇਖ ਲਓ।
ਕਿਉਂਕਿ ਜੇ ਬੱਚਾ ਪਲਿਆ ਹੋਊ ਤੇ ਚੰਗੇ ਪਿਓ ਦਾ ਹੀ ਇਹ ਬੱਚਾ ਵਾ, ਉਹਦੇ ਤੇ ਆਪੇ ਦਸ ਜੱਜਮੈਂਟ ਕਰ ਲੈਂਦੇ ਵੀ ਠੀਕ ਆ ਬਰੀਡ।
ਹਾਂ, ਬਾਕੀ ਇਹ ਸਿਆਣੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਕਿਹੜੇ ਸਾਨ ਕਿੱਦਾਂ ਦੇ ਬੱਚੇ ਪਾਉਂਦਾ ਵਾ।
ਹਾਂਜੀ ਵੀ ਹਾਂਜੀ, ਬੱਚੇ
ਸਾਡਾ ਮੇਨ ਕੰਮ ਆ ਤੁਹਾਨੂੰ ਬੱਚੇ ਲਿਆ ਕੇ ਉਹਨਾਂ ਦੀ ਮਾਂ ਵੇਖ ਕੇ ਚੰਗਾ ਸਾਣ ਦਾ।
ਮਾਂ ਦੇ ਮੈਂ ਰਿਕਾਰਡ ਬਾਹਲੇ ਮਾਂ ਦੇ ਵੇਖਦਾ, ਮਾਂ ਕੋਲੇ ਖੜੀ ਹੁੰਦੀ।
ਹਾਂ, ਸਾਣ ਦਾ ਤੁਸੀਂ ਆਪ ਐਸਟੀਮੇਟ ਲਾ ਲਿਆ ਕਰੋ।
ਹਾਂਜੀ
ਤੇ ਇਹਦਾ ਫਿਰ ਮੁੱਲ ਦੱਸ ਦਈਏ ਜ਼ਰੂਰ ਫੋਨ ਤੇ ਹੀ, ਕਿ ਫੋਨ ਤੇ ਦੱਸਣਾ ਕਿ ਇੱਥੇ ਦੱਸ ਦਈਏ?
ਹਾਂ ਹਾਂ, ਦੱਸ ਦੇ ਨੰਬਰ, ਨਹੀਂ ਫੋਨ ਤੇ ਵੀ ਦੱਸ ਦਿਆਂਗੇ, ਪਰ ਚਲੋ ਇੱਦਾਂ ਦੱਸ ਦਿੰਦੇ ਇਹਨਾਂ ਨੂੰ।
ਜੋ ਦੋਸਤੋ ਇਹਦਾ ਜਿਹੜਾ ਡਿਮਾਂਡ ਹੈਗੀ ਆ 29,000 ਰੁਪਈਆ।
ਹਾਂਜੀ, 29.5, 29,000 ਦੀ ਪੂਰੀ ਡਿਮਾਂਡ ਹੈ ਜੀ, ਤੇ ਵਿੱਚੋਂ 500 ਰੁਪਇਆ ਕਿਹਾ ਸੀ, ਚਲੋ ਮਾਨ ਤਾਨ ਦਰਸ਼ਕਾਂ ਦਾ 500 ਰੁਪਇਆ ਕਰ ਦਿਆਂਗੇ।
ਠੀਕ ਹੈ, ਤੇ 29,000 ਚੋਂ ਫਿਰ ਮਾਨਤਾਨ। ਸੋ ਦੋਸਤੋ ਬਾਪੂ ਥੋੜਾ ਜਿਹਾ ਮੁੱਲ ਪਹਿਲਾਂ ਉੱਚਾ ਕਰਦਾ ਸੀ ਤੇ ਆਪਾਂ 30 ਚੋਂ 1000 ਮੈਂ ਪਹਿਲਾਂ ਛੜਾਤਾ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਗੱਲਬਾਤ ਕੀਤੀ ਜਦੋਂ, ਤੇ 500 ਤੁਹਾਨੂੰ ਹੁਣ ਛੋੜ ਕਰਾਤੀ ਆ, ਤੇ 28,500 ਦੀ ਕੱਟੀ ਹੋਣੀ ਆ।
ਕੋਈ ਦੂਰੋਂ ਆਉਂਦੇ ਆ ਵੀ ਕਿਰਾਇਆ ਕਹਿੰਦੇ ਬਾਪੂ ਛੱਡੋ। ਹਾਂਜੀ, 1500 ਰੁਪਇਆ ਲੈਸ ਹੋ ਗਿਆ। ਹਾਂਜੀ, ਹੁਣ 500 ਤੁਹਾਨੂੰ ਛੋੜ ਕਰ ਦਿਆਂਗੇ ਹੋਣੀ ਆ
ਤੇ ਮੇਰਾ ਵੀਰ ਉਹੀ ਫੋਨ ਲਾਇਓ ਜਿਹਨਾਂ ਮੰਨ ਲਓ ਸੌਦਾ ਕਰਨਾ ਹੋਵੇ, ਜਿਹਨੂੰ ਮੁੱਲ ਪਸੰਦ ਹੋਵੇ ਜਾਂ ਕੱਟੀ ਪਸੰਦ ਹੋਵੇ, ਨਹੀਂ ਤਾਂ ਟਾਈਮ ਪਾਸ ਨਾ ਕਰਿਓ, ਕਿਉਂਕਿ ਟਾਈਮ ਪਾਸ ਦੇ ਫੋਨ ਵੱਧ ਆਉਂਦੇ।
ਜਿਹਨੇ ਲੈ ਜਾਣੀ। ਉਹ ਟਾਈਮ ਪਾਸ ਵਾਲੇ ਫਿਰ ਜ਼ਿਆਦੇ ਹੋ ਜਾਂਦੇ, ਉਹ ਸੋਚਦੇ ਉਧਰ ਹੋ ਜਾਂਦੀ, ਸੋਚ ਵਿਚਾਰ ਕਰਦੇ ਰਹਿੰਦੇ।
ਠੀਕ ਆ,
ਫਿਰ ਮੇਰਾ ਮਨ ਹੋ ਜਾਂਦਾ ਜਾਂ ਤਾਂ ਉਦੋਂ ਬਾਅਦ ਫਿਰ ਕੋਈ ਗੁਰਮੁਖ ਆਉਂਦਾ ਤੇ ਉਹ ਕੱਟੀ ਲੈ ਕੇ ਹੋ ਜਾਂਦਾ।
ਠੀਕ ਆ,
ਫਿਰ ਉਹ ਕਹਿੰਦੇ ਬਾਪੂ ਯਾਰ ਤੂੰ ਕੱਟੀ ਨਹੀਂ ਦਿੱਤੀ। ਵੀ ਸੋਚੋ ਘੱਟ ਵੀ ਵਿਕ ਜਾਂਦੀ ਚੀਜ਼, ਕਿਉਂਕਿ ਦੋ ਨਾਗਾ ਗਰਮੀ ਪੈ ਰਹੀ ਹੈ, ਮਿਲਦੇ ਨਹੀਂ ਅੱਗੋਂ ਡੰਗਰ।
ਠੀਕ ਆ, ਫਿਰ ਵਿਕ ਜਾਂਦੀ ਆ ਚੀਜ਼। ਠੀਕ ਆ, ਠੀਕ ਆ,
ਜਿਹੜੀ ਬਰੀਡ ਆ ਉਹ ਮਿਲਦੀ ਨਹੀਂ, ਦੂਜੇ ਆਮ ਤਾਂ ਵਾਧੂ ਖੜੇ ਜਿੰਨੇ ਮਰਜ਼ੀ ਲੈ ਲਈਏ।
ਉਹ ਤਾਂ ਠੀਕ ਆ, ਕਾਲੇ ਤਾਂ ਨਗ ਬਥੇਰੇ ਮਿਲ ਜਾਂਦੇ ਦੇਸੀ ਮਾਲ ਤਾਂ, ਤੇ ਬਾਕੀ ਆਹ ਚੀਜ਼ਾਂ ਨਹੀਂ ਨਾ ਮਿਲਦੀਆਂ।
ਹਾਂਜੀ ਹਾਂਜੀ, ਪਰ ਜਿਹੜੀ ਬਰੀਡ ਆ ਉਹ ਲੈਣੀ ਔਖੀ ਹੁੰਦੀ। ਹਾਂਜੀ,
ਆਹ ਕੱਟਾ ਜਿਹੜਾ ਦੋਸਤੋ ਤੁਸੀਂ ਦੇਖ ਸਕਦੇ ਆ, ਟੇਢਾ ਕੱਟ, ਇੱਧਰ ਆ ਓਏ,
ਮਣਕਣੀ ਅੱਖ ਐ ਦੇਖੋ ਸਿੰਗਾਂ ਦਾ ਐ ਗੋਲ ਇੱਕੋ ਜਿਹੇ ਸਿੰਗ ਖੜੇ ਵੇਖੋ ਇਹਦੇ।
ਵਾਕਿਆ ਹਨੇਰੇ 'ਚ ਖੜਾ ਇਹਦਾ ਚਮਕੂ ਬਾਪੂ, ਜ਼ਬਾਨ ਵੀ ਗੁਲਾਬੀ ਪੂਰੀ ਆ ਗਈ, ਫੁੱਲ ਫੁੱਲ ਬੜੇ ਵਧੀਆ ਫਿਰ ਲਮਕਾਏ ਇਹਦੇ ਗਲ 'ਚ।
ਇਹ ਉਹਦੇ ਸ਼ੌਂਕ ਹੀ ਆ ਉਹਨਾਂ ਦੇ ਫਾਰਮ ਜਿੱਥੇ ਉਹਨਾਂ ਦੇ ਪਾਏ, ਇਹਦੀ ਮਾਂ ਦੇ ਵੀ ਪਾਏ ਸੀ ਉਹਨਾਂ ਦੇ।
ਅੱਛਾ ਅੱਛਾ, ਠੀਕ।
ਤੇ ਫਿਰ ਮੈਂ ਕਿਹਾ ਚੱਲ ਆਉਣ ਦਿਓ ਥਣੇ ਫੌਰੀ।
ਇਹਦਾ ਇੱਕ ਵਾਰੀ ਮੂੰਹ ਐ ਨੂੰ ਘੁਮਾਈ ਕੱਟਾ ਯਾਰ, ਵਾਕਿਆ ਇਹ ਗੁੱਜਰਾਂ ਨੇ ਨਹੀਂ ਛੱਡਣਾ ਮੈਨੂੰ ਪਤਾ।
ਇਹ ਗੁੱਜਰ ਭਰਾ ਨੇ ਆਉਣਾ ਭੱਜ ਕੇ।
ਹਾਂ, ਇਹੋ ਜਿਹੀਆਂ ਚੀਜ਼ਾਂ ਤਾਂ ਲੱਭਦੇ ਫਿਰਦੇ ਪਤੰਦਰ, ਮੈਨੂੰ ਬਹੁਤ ਡੇਲੀ ਫੋਨ ਆਉਂਦੇ ਆ।
ਇਹ ਰੁੱਖੀ ਮਿੱਸੀ ਐ ਨੱਪੀ ਕਿੱਲੀ ਆਉਂਦਾ ਜਿਵੇਂ ਹੜੰਬਾ ਨਾ ਰੁੱਗ ਖਿੱਚਦਾ ਐ ਖਿੱਚੀ ਤੁਰਿਆ ਆਉਂਦਾ ਦੇਹ ਤੇਰੇ ਦੀ।
ਸਹੀ ਗੱਲ ਆ, ਤੇ ਵਾਕਿਆ ਗੱਲ ਸਹੀ ਆ, ਜਿਹੜਾ ਖਾਊਗਾ ਤੇ ਉਹੀ ਪਲੂਗਾ।
ਉਹ ਜਿਹੜਾ ਖਾਊਗਾ ਤੇ ਉਹੀ ਗਾਂ ਆਪਦਾ ਸਰੀਰ ਬਣਾਊਗਾ।
ਸਹੀ ਗੱਲ, ਸਹੀ ਗੱਲ। ਦੋਸਤੋ ਮੂਤਰੀ ਮਾਤਰੀ ਪੂਰੀ ਢਿੱਲੀ ਆ ਥੱਲਿਓਂ, ਆ ਤੁਸੀਂ ਦੇਖ ਸਕਦੇ ਆ। ਇਧਰੋਂ ਜਿਵੇਂ ਮਿਲਕ ਵੇਨ ਨਹੀਂ ਜਾਂਦੀ ਹੁੰਦੀ ਕੱਟੀਆਂ ਤੇ, ਇਹੋ ਜੀ ਮਿਲਕ ਵੇਨ ਲੱਗੀ ਹੋਈ ਇਹਨੂੰ ਕਰਮ ਵਾਲੇ ਨੂੰ, ਤੇ ਚੰਗੀ ਆ। ਵਾਕਿਆ ਤੇਰੀ ਗੱਲ ਸਹੀ ਆ, ਹੜੰਬੇ ਵਾਲਾ ਹਿਸਾਬ ਹੀ ਬਣਿਆ ਵਾ, ਨੱਪੀ ਕਿੱਲੀ ਆਉਂਦਾ, ਤੂੜੀ ਤੇ ਹੀ ਭੜਕਾਈ ਤੁਰਿਆ ਆਉਂਦਾ।
ਹਾਂ ਵੀ ਨੱਪੀ ਕਿੱਲੀ ਆਉਂਦਾ ਜੋ ਇਹਦੇ ਡਿੱਕੇ ਆਇਆ ਨੇ ਚੱਕੀ ਫੱਟੇ ਹੋਣਾ।
ਨਹੀਂ ਇਹ ਤਾਂ ਤੇਰਾ ਰਾਜ ਲੱਗਦਾ, ਕੱਲੀ ਤੂੜੀ ਨਹੀਂ ਵਿੱਚ ਤਾਂ ਸਮਾਨ ਤੇਰਾ ਹੋਰ ਵੀ ਰਲਾਇਆ।
ਆਹ ਸਮਿਆਂ ਤੋਂ ਮੱਝਾਂ ਹੁਣ ਗਈਆਂ ਵਾ ਬਾਹਰ, ਵਧੀਆ ਵਾ ਕਰਮਾਂ ਵਾਲੀਆਂ।
ਹਾਂ ਹਾਂ,
ਤੇ ਇਹਨੇ ਹੁਣ ਸਾਰਾ ਇਹ ਚੱਟ ਜਾਣਾ, ਦੁੰਬਾ ਬਣ ਜਾਣਾ ਇਹਨੇ।
ਅੱਛਾ, ਆਹੋ, ਐਵੇਂ ਕੱਲੀ ਤੂੜੀ ਤਾਂ ਨਹੀਂ ਖਾ ਹੁੰਦੀ, ਸਮਾਨ ਤਾਂ ਤੇਰਾ ਵਾਹਵਾ ਰਲਿਆ ਲੱਗਦਾ।
ਤੂੜੀ ਸਮਾਨ ਦਾ ਵਿੱਚ ਰਲਿਆ ਬਹੁਤ ਰਲਾਈ ਦਾ।
ਠੀਕ ਆ,
ਸੇਵਾ ਕਰੀਏ ਤੇ ਫੇਰ ਹੀ ਮੇਵਾ ਮਿਲਦਾ, ਜੇ ਸੇਵਾ ਨਾ ਕਰਾਂਗੇ ਤੇ ਫੇਰ ਕਰਮਾ।
ਇਹ ਤਾਂ ਗੱਲ ਤੇਰੀ ਸਹੀ ਹੈ।
ਮੈਂ ਈਰਖਾ ਨਹੀਂ ਕਿਸੇ ਪਹੂ ਨਾਲ ਕੀਤਾ, ਕੋਈ ਫਾਰਮ ਦਾ ਵੀ ਆ ਲਿਆਵਾਂ ਬੱਚਾ ਵੀ ਵੇਚਣ ਵਾਲਾ ਵੀ ਹੋਵੇ, ਇੱਕੋ ਜਿਹਾ ਸਮਾਨ ਪਾਉਣਾ ਉਹਨਾਂ ਨੂੰ, ਇੱਕੋ ਜਿਹਾ।
ਹੂੰ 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 ਇੱਕੋ ਜਿਹਾ ਮੰਨ ਲਓ ਵੀ ਦਾਣੇ 'ਚ ਨਹੀਂ ਕਦੇ ਹੇਰ ਫੇਰ ਕੀਤਾ।
ਹਾਂਜੀ, ਦਾਣੇ 'ਚ ਨਹੀਂ ਹੇਰਾ, ਪਸ਼ੂ ਨਾਲ ਨਹੀਂ ਹੇਰਾ ਫੇਰੀ ਦਾ। ਜੇ ਕਿਸੇ ਦਰਸ਼ਕ ਨੇ 5 ਦਿਨ ਸੌਦਾ ਕਰਕੇ ਖਿਲਾਰਤਾ ਨਾ ਮੇਰੇ ਕੋਲ, ਤਾਂ ਵੀ ਮੈਂ ਉਨੀ ਫੀਡ ਹੀ ਪਾਉਣੀ ਉਹਨੂੰ, ਇਹ ਨਹੀਂ ਵੀ ਮੈਂ ਘਟਾ ਦਿਆਂ ਉਹਨੂੰ ਨਾ।
ਅੱਛਾ ਅੱਛਾ।
ਸੇਵਾ ਉਹਦੀ ਓਨੀ ਕਰਨੀ ਆ।
ਠੀਕ ਆ, ਮੰਨ ਲਓ ਤਾਂ ਹੀ ਫਿਰ ਕਰਮ ਵਾਲੇ ਗੁਰੂ ਰਾਮਦਾਸ ਪਾਤਸ਼ਾਹ ਦੀ ਮਿਹਰ ਆ, ਨਾਮ ਬਣਿਆ।
ਮਹਾਰਾਜ ਨੇ ਦਿੱਤਾ ਸਾਰਾ ਕੁਝ, ਇਹ ਬੱਚਿਆਂ ਦੀ ਸੇਵਾ ਕਰਦੇ ਆ ਤੇ ਮਹਾਰਾਜ ਸਰੀਰ ਵੀ ਚੱਲੀ ਜਾਂਦਾ, ਨਹੀਂ ਤਾਂ ਇੰਨੀ ਉਮਰ ਤੱਕ ਸਰੀਰ ਡਾਊਨ ਹੋ ਜਾਂਦੇ ਆ।
ਸੇਵਾ ਨੂੰ ਮੇਵਾ ਲੱਗਦਾ ਬਾਪੂ। ਸਹੀ ਗੱਲ, ਸਹੀ ਗੱਲ ਆ।
ਇਹਨਾਂ ਨੂੰ ਕਰਮਾਂ ਵਾਲਿਆਂ ਨੂੰ ਪਾਲੀ ਜਾਂਦੇ ਆ ਤੇ ਆਪਾਂ ਨੂੰ ਵੀ ਰੋਟੀ ਪਾਣੀ ਦੇਈ ਜਾਂਦੇ ਆ।
ਸਹੀ ਗੱਲ, ਸਹੀ ਗੱਲ।
ਨਾਲੇ ਬਾਕੀ ਦਰਸ਼ਕਾਂ ਦਾ ਇੰਨਾ ਵੀ ਚੰਗੀਆਂ ਬਰੀਡਾਂ ਦਿਆਂਗੇ, ਆਉਣ ਵਾਲੀ ਪੀੜ੍ਹੀ ਨੌਜਵਾਨ ਜਿੰਨੇ ਆ ਦੁੱਧ ਪੀਣਗੇ, ਅਸੀਸਾਂ ਦੇਣਗੇ।
ਬਾਕੀ ਇੱਕ ਗੱਲ ਹੋਰ ਵੀ ਆ, ਆਪਾਂ ਤਾਂ ਦੁੱਧ ਪਿਆਉਣੇ ਆ, ਕਿਸੇ ਦਾ ਘਰ ਉਜਾੜਦੇ ਨਹੀਂ, ਕਿਸੇ ਦਾ ਬਚਾਉਣੇ ਆ, ਹਨਾ?
ਹਾਂ, ਮੈਂ ਤਾਂ ਵੀ ਕਿਹਾ ਜੇ ਕਿਸੇ ਦਰਸ਼ਕ ਨੂੰ ਨਹੀਂ ਚੰਗੀ ਲੱਗਦੀ ਸੂਣ ਵਾਲੀ ਤੇ ਵੀ ਮੇਰੇ ਨਾਲ ਗੱਲਬਾਤ ਕਰਨ ਵੀ ਅਸੀਂ ਬਾਪੂ ਵੇਚਣੀ ਚਾਹੁੰਦੇ, ਕੋਈ ਗੱਲਬਾਤ ਹੁੰਦੀ ਤਾਂ ਵੀ ਮੈਂ ਖਰੀਦਣ ਨੂੰ ਤਿਆਰ ਆ।
ਠੀਕ ਆ।
ਮੈਂ ਖਰੀਦ ਸਕਦਾ ਉਹ ਕੱਟੀ ਤੁਹਾਡੇ ਤੋਂ।
ਠੀਕ, ਠੀਕ, ਠੀਕ। ਚਲੋ, ਬਹੁਤ ਬਹੁਤ ਧੰਨਵਾਦ ਬਾਪੂ ਫਿਰ ਤੇਰਾ ਹੈ। ਤੇ ਇਦਾਂ ਦੇ ਨਗੀਨੇ ਲੱਭ ਕੇ ਲਿਆ, ਕੱਟੀ ਵਾਕਈ ਪਲੀ ਪੁਲੀ ਚੰਗੀ ਆ, ਹਨਾ?
ਆਉਣਗਾ ਥੋੜ੍ਹੀ ਜਿਹੀ, ਮਾੜਾ ਮੌਸਮ ਠੰਡਾ ਹੁੰਦਾ ਨਾ, ਲਿਆਵਾਂਗੇ ਨਗੀਨੇ, ਇੱਕ ਦੋ ਦਿਨਾਂ ਦੇ ਵਿੱਚ ਆ ਜਾਣਗੇ।
ਠੀਕ ਆ।
ਦਿਆਂਗੇ ਦਰਸ਼ਕਾਂ ਨੂੰ ਲਿਆ ਕੇ, ਤੋਹਫੇ ਲਿਆ ਕੇ ਦਿਆਂਗੇ ਸਾਰੇ। ਵੈਸੇ ਤੋਹਫੇ ਲਿਆਈਦੇ ਆ।
ਠੀਕ ਆ।
ਲਿਆਵਾਂਗੇ ਪੂਰੇ ਟੌਪ ਦੇ ਤੋਹਫੇ।
ਠੀਕ ਹੈ, ਠੀਕ ਹੈ। ਘੁੰਮ ਫਿਰ ਕੇ ਮਾਲ ਲੈਣਾ ਜਾਣੀ ਕਿ।
ਘੁੰਮ ਫਿਰ ਕੇ ਲੈਣਾ।
ਮਾਲਕ
ਜੇ ਉਦਾਂ ਦੇ ਹਲਕੇ ਫੁਲਕੇ ਤਾਂ ਭਾਵੇਂ ਚਾਰ ਪੰਜ ਖੜੇ ਕਰ ਦੇ।
ਠੀਕ ਹੈ,
ਉਹ ਪੱਠੇ ਪਾਉਣ ਦਾ ਕੀ ਫਾਇਦਾ, ਐਵੇਂ ਖੁਰਲੀਆਂ ਤੇ ਖਿੱਚੀ ਫਿਰਨੇ।
ਕਹਿਣ ਤੋਂ ਭਾਵ ਵੀ ਮੁੱਲ ਭਲਾ ਮਾਲਕ ਦੀ ਮਰਜ਼ੀ ਦਾ, ਡੰਗਰ ਆਪਦੀ ਮਰਜ਼ੀ ਦਾ ਲੈਣਾ।
ਡੰਗਰ ਆਪਦੀ ਮਰਜ਼ੀ ਦਾ ਲੈਣਾ।
ਹਾਂ।
ਫਿਰ ਆਪਾਂ ਪੈਸੇ ਲਾਉਣ ਲੱਗੇ ਵੀ ਨਹੀਂ ਪਰਵਾਹ ਕਰੀਦੀ, ਚੀਜ਼ ਮੇਰੇ ਪਸੰਦ ਆ ਜੇ ਸਹੀ, ਫਿਰ ਮੈਂ ਹਜ਼ਾਰ ਦੋ ਨਹੀਂ ਵੇਂਹਦਾ ਹੁੰਦਾ।
ਠੀਕ ਹੈ, ਠੀਕ।
ਕਹਿਣਾ ਚੱਲ ਕੋਈ ਗੱਲ ਨਹੀਂ।
ਸੋ ਦੋਸਤੋ, ਵਾਕਿਆ ਗੱਲ ਸੀ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਤੇ ਇੱਕ ਵਾਰ ਐਡਰੈਸ ਦੱਸ ਦਈਏ ਆਪਦਾ, ਨਾਮ ਜ਼ਰੂਰ ਦੱਸ।
ਮੇਰਾ ਨਾਮ ਸਵਰਨ ਸਿੰਘ, ਪਿੰਡ ਕਾਲੀਆਂ ਵਾਲਾ, ਜ਼ਿਲ੍ਹਾ ਮੋਗਾ।
ਠੀਕ ਆ। ਜ਼ਿਲ੍ਹਾ ਮੋਗਾ। ਤੇ ਦੋਸਤੋ, ਆ ਤੁਸੀਂ ਦੇਖ ਸਕਦੇ ਆ, ਆਨਲਾਈਨ ਕਈ ਜੇ ਤੁਹਾਡੇ ਨਾਲ ਸੌਦਾ ਕਰਦਾ ਤੇ ਪੇਮੈਂਟ ਪਹਿਲਾਂ ਪਵਾ ਕੇ ਫੇਰ ਹੀ ਭੇਜਦੇ ਆ ਕਿ ਉਦਾਂ ਭੇਜ ਦਿੰਦੇ ਆ?
ਪੇਮੈਂਟ ਪਹਿਲਾਂ।
ਠੀਕ ਆ।
ਹਾਂਜੀ।
ਸੋ ਦੋਸਤੋ, ਜੇ
ਬੰਦੇ ਸਾਈ ਪਾ ਦਿੰਦੇ ਆ, ਬਸ ਸਾਈ ਤੇ ਵੀ ਆਖੀਦਾ ਵੀ ਪੈਸੇ ਪੂਰੇ ਪਾ ਦਿਓ। ਸਾਈ ਦਾ ਮੌਕਾ ਮੁੜ ਕੇ ਸਾਈ ਨਾ, ਉਹ 4 ਦਿਨ ਸਾਈ ਲਮਕਾ ਛੱਡਦੇ ਤੇ ਗਾਹਕ ਫੋਨ ਲਾਈ ਜਾਂਦੇ ਆ।
ਠੀਕ ਆ।
ਵੀ ਜੇ ਤਾਂ ਪਾਉਣੇ ਤੇ ਪੈਸੇ ਪੂਰੇ ਪਾ ਦਿਓ ਤੇ ਤੁਹਾਡਾ ਬੱਚਾ ਖੜਾ ਹੋਊਗਾ 2 ਦਿਨ, 2 ਦਿਨ ਦੀ ਵੇਟ ਹੁੰਦੀ, ਬਾਹਲੀ ਨਹੀਂ।
ਠੀਕ ਆ।
2 ਦਿਨ ਤੋਂ ਵੱਧ ਨਹੀਂ ਮੈਂ ਵੇਟ ਕਰਦਾ। ਉਸ ਤੋਂ ਬਾਅਦ ਫਿਰ ਉਹਨੂੰ ਕਹਿੰਦਾ ਮਿੱਤਰਾ ਵੀ ਮੇਰੀ ਇਹ ਤਾਂ ਵਿਕਦੀ ਆ।
ਸੋ ਠੀਕ ਆ ਦੋਸਤੋ, ਵੀ 2 ਦਿਨਾਂ ਦੀ ਬਾਪੂ ਕਹਿੰਦਾ ਵੇਟ ਆ ਤੇ ਉਹ ਵੀ ਪੇਮੈਂਟ ਜੇ ਸਾਰੀ ਪਾਉਣੇ ਆ ਤਾਂ ਸਾਈ ਜਿਹੜੀ ਪਾ ਕੇ ਜਾਂ ਆਪ ਲੈ ਕੇ ਜਾਣੀ ਪਊਗੀ। ਆਨਲਾਈਨ ਭੇਜਦੇ ਜ਼ਰੂਰ ਆ, ਪਰ ਪਹਿਲਾਂ ਪੇਮੈਂਟ ਲੈ ਕੇ। ਤੇ ਆਹ ਟੇਢਾ ਕੱਟ ਤੁਸੀਂ ਹੁਣ ਦੋਸਤੋ, ਇਹ ਤੁਹਾਡੀ ਮਰਜ਼ੀ ਆ ਵੀ ਕਿਵੇਂ ਕਰਨੀ ਆ। ਮੇਰੇ ਤਾਂ ਸਾਲਾ ਵਾਰ-ਵਾਰ ਹੀ ਦਿਲ ਚੁੱਭੀ ਜਾਂਦਾ ਵੀ ਇਹ ਕੱਟਾ ਮੰਨ ਲਓ ਵੀ ਗੁੱਜਰਾਂ ਦੇ ਫਾਰਮ ਤੇ ਜਾਊਗਾ, ਕਿਉਂਕਿ ਗੁੱਜਰ ਨਹੀਂ ਛੱਡਦੇ, ਚੰਗੀ ਚੀਜ਼ ਵੇਖ ਕੇ ਲੈ ਜਾਂਦੇ ਆ, ਕਿਉਂਕਿ ਮਾਲੀ ਦੇ ਪੈਸੇ ਲਾ ਆਉਂਦੇ ਆ ਤੇ ਕੱਟੀਆਂ ਫਿਰ ਤਿਆਰ ਆਪੇ ਬਣ ਜਾਂਦੀਆਂ ਨਾ। ਤੇ ਠੀਕ ਆ ਬਾਪੂ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤੋ ਵੀਡੀਓ ਦੇ ਵਿੱਚ ਮੰਨ ਲਓ ਆਪਣੇ ਵਿਚਾਰ ਰੱਖਣ ਲਈ, ਤੇ ਬਹੁਤ ਜਲਦ ਫਿਰ ਹੋਰ ਵੀ ਲੱਭ ਕੇ ਲਿਆਇਓ ਨਗੀਨੇ,
ਹਾਂਜੀ, ਲਿਆਵਾਂਗੇ, ਦਰਸ਼ਕਾਂ ਨੂੰ ਦਿਆਂਗੇ ਜ਼ਰੂਰ ਨਗੀਨੇ, ਜੇ ਵੀ ਜੀ ਕੋਈ ਮੰਗ ਕਰੂ, ਉਹੋ ਜਿਹੇ ਨਗੀਨੇ ਦਿਆਂਗੇ ਗਾਂਹ। ਸੱਚੇ ਪਾਤਸ਼ਾਹ ਵਾਹਿਗੁਰੂ ਤੰਦਰੁਸਤੀ ਦੇਵੇ।
ਠੀਕ, ਧੰਨਵਾਦ ਜੀ ਬਹੁਤ ਬਹੁਤ ਦੋਸਤੋ ਵੀਡੀਓ ਵਿੱਚ ਜੁੜਨ ਲਈ।